ਇੱਕ ਵਾਰ ਫਿਰ ਪੰਜਾਬ ਦੇ ਵਿੱਚ ਲਾਅ ਐਂਡ ਆਰਡਰ ਦੀਆਂ ਉੱਡ ਗਈਆਂ ਧੱਜੀਆਂ, ਜਾਂ ਕਹਿ ਸਕਦੇ ਹਾਂ ਕਿ ਸ਼ਰਾਰਤੀ ਅਨਸਰਾਂ, ਗੈਂਗਸਟਰਾਂ ਵੱਲੋਂ ਲਾਅ ਐਂਡ ਆਰਡਰ ਦੀਆਂ ਧੱਜੀਆਂ ਉਡਾਈਆਂ ਜਾ ਰਹੀਆਂ ਨੇ। ਕਿੱਥੇ ਨੇ ਪੰਜਾਬ ਦੇ ਮੁੱਖ ਮੰਤਰੀ? ਕਿਉਂਕਿ ਮੁੱਖ ਮੰਤਰੀ ਹੋਣ ਦੇ ਨਾਲ ਨਾਲ ਪੰਜਾਬ ਦੇ ਮੁੱਖ ਮੰਤਰੀ ਭਗਵੰਤ ਮਾਨ ਦੇ ਕੋਲ ਗ੍ਰਹਿ ਮੰਤਰਾਲਾ ਵੀ ਹੈ। ਪੰਜਾਬ ਦੇ ਵਿੱਚ ਲਾਅ ਐਂਡ ਆਰਡਰ ਨੂੰ ਲੈ ਕੇ ਇੱਕ ਵਾਰ ਫਿਰ ਹਾਹਾਕਾਰ, ਤਰਥੱਲੀ ਮਚ ਗਈ ਹੈ ਕਿ ਦਿਨ ਦਿਹਾੜੇ ਨਾਮੀ ਗ੍ਰਾਮੀ ਲੋਕਾਂ ਦੇ ਕਤਲ ਕਰ ਦਿੱਤੇ ਜਾਂਦੇ ਨੇ। ਪਹਿਲਾਂ ਸੋਸ਼ਲ ਮੀਡੀਆ ਉੱਤੇ ਵੀਡੀਓ ਵੀ ਵਾਇਰਲ ਹੋਈ। ਹਾਂਜੀ, ਅਸੀਂ ਗੱਲ ਕਰ ਰਹੇ ਹਾਂ ਪਿੰਡ ਸ਼ਹਿਣਾ ਦੀ ਅਤੇ ਸ਼ਹਿਣਾ ਪਿੰਡ ਦੇ ਸਰਪੰਚ ਸੁਖਵਿੰਦਰ ਸਿੰਘ ਕਲਕੱਤਾ ਦੀ, ਜਿਨ੍ਹਾਂ ਦਾ ਕੱਲ੍ਹ ਪਿੰਡ ਸ਼ਹਿਣਾ ਦੇ ਬੱਸ ਅੱਡੇ ਤੇ ਗੋਲੀਆਂ ਮਾਰ ਕੇ ਕਤਲ ਕਰ ਦਿੱਤਾ ਗਿਆ। ਦੋ ਗੋਲੀਆਂ ਉਹਦੀ ਧੌਣ ਦੇ ਵਿੱਚ ਲੱਗੀਆਂ, ਮੌਕੇ ਤੇ ਉਹਨਾਂ ਦੀ ਮੌਤ ਹੋ ਗਈ। ਇੱਥੋਂ ਤੱਕ ਕਿ ਇਲਾਜ ਦੇ ਲਈ ਉਹ ਹਸਪਤਾਲ ਦੇ ਵਿੱਚ ਵੀ ਪਿੰਡ ਸ਼ਹਿਣਾ ਦੇ ਲੋਕ ਨਹੀਂ ਲਿਜਾ ਲਿਜਾ ਸਕੇ। ਹਾਲਾਂਕਿ ਰਜਿੰਦਰ ਗਿੱਲ ਨਾਮ ਦੇ ਮੁੰਡੇ ਨੇ ਜਿੰਦਰ ਗਿੱਲ ਨਾਮ ਦੇ ਮੁੰਡੇ ਨੇ ਇੱਕ ਸੋਸ਼ਲ ਮੀਡੀਆ ਤੇ ਵੀਡੀਓ ਵੀ ਪਾਈ ਸੀ। ਫਿਰ ਪੰਜਾਬ ਪੁਲਿਸ ਉਸ ਨੂੰ ਗ੍ਰਿਫਤਾਰ ਕਿਉਂ ਨਹੀਂ ਕਰ ਸਕੀ? ਪੰਜਾਬ ਪੁਲਿਸ ਵੱਲੋਂ ਵੱਡਾ ਐਕਸ਼ਨ ਕਿਉਂ ਨਹੀਂ ਲਿਆ ਗਿਆ? ਲਾਅ ਐਂਡ ਆਰਡਰ ਨੂੰ ਲੈ ਕੇ ਕਾਂਗਰਸ, ਸ਼੍ਰੋਮਣੀ ਅਕਾਲੀ ਦਲ, ਭਾਰਤੀ ਜਨਤਾ ਪਾਰਟੀ ਵਾਲੇ ਤੰਜ ਕੱਸ ਰਹੇ ਨੇ, ਸ਼ਬਦੀ ਹਮਲੇ ਬੋਲ ਰਹੇ ਨੇ ਪੰਜਾਬ ਦੇ ਮੁੱਖ ਮੰਤਰੀ ਭਗਵੰਤ ਮਾਨ ਤੇ। ਆਖਰਕਾਰ ਸੁਖਵਿੰਦਰ ਸਿੰਘ ਕਲਕੱਤਾ ਦਾ ਕਤਲ ਕਿਉਂ ਹੋਇਆ? ਜੇਕਰ ਉਹ ਨਾਮੀ ਗ੍ਰਾਮੀ ਸੀ ਤੇ ਉਹਦਾ ਕਿਸੇ ਦੇ ਨਾਲ ਪੈਸਿਆਂ ਦਾ ਕੀ ਲੈਣ ਦੇਣ? ਦੂਸਰੇ ਪਾਸੇ ਲਾਭ ਸਿੰਘ ਉਗੋਕੇ ਦੇ ਨਾਮ ਦੇ ਨਾਲ ਵੀ ਕਤਲ ਜਿਹੜਾ ਹੈ ਜੋੜਿਆ ਜਾ ਰਿਹਾ ਹੈ ਸੁਖਵਿੰਦਰ ਸਿੰਘ ਕਲਕੱਤਾ ਦਾ। ਅਸੀਂ ਇਸ ਗੱਲ ਦੀ ਪੁਸ਼ਟੀ ਨਹੀਂ ਕਰਦੇ, ਲੇਕਿਨ ਜਿਹੜੀਆਂ ਖਬਰਾਂ ਆ ਰਹੀਆਂ ਨੇ, ਸੁਖਵਿੰਦਰ ਸਿੰਘ ਕਲਕੱਤਾ ਹਮੇਸ਼ਾ ਹੀ ਆਮ ਆਦਮੀ ਪਾਰਟੀ ਤੇ ਤਰਕ ਦਿੰਦਾ ਸੀ। ਆਮ ਆਦਮੀ ਪਾਰਟੀ ਦੇ ਵੱਡੇ ਆਗੂਆਂ ਦੇ ਨਾਲ ਉਹਨਾਂ ਦੇ ਤਤਕਾਰ ਚੱਲ ਰਹੇ ਸੀ, ਕਿਉਂਕਿ ਉਹ ਬੇਬਾਕ ਹੋ ਕੇ ਬੋਲਦੇ ਸੀ, ਚਾਹੇ ਉਹ ਪੰਜਾਬ ਦੇ ਮੁੱਖ ਮੰਤਰੀ ਭਗਵੰਤ ਮਾਨ ਨੇ, ਚਾਹੇ ਉਹ ਆਮ ਆਦਮੀ ਪਾਰਟੀ ਦੇ ਮੰਤਰੀ ਅਤੇ ਵਿਧਾਇਕ ਨੇ ਤੇ ਚਾਹੇ ਹਲਕ ਲਾਭ ਸਿੰਘ ਉਗੋਕੇ ਨੇ। ਆਖਰਕਾਰ ਕਤਲ ਕਿਉਂ ਕਰਨਾ ਪਿਆ? ਆਖਰਕਾਰ ਕਿਉਂ ਕਤਲ ਕਰ ਦਿੱਤਾ ਗਿਆ? ਇਸ ਨੂੰ ਲੈ ਕੇ ਪੰਜਾਬ ਦੇ ਪਿੰਡ ਸ਼ਹਿਣਾ ਦੇ ਲੋਕ, ਉਥੋਂ ਦੀ ਆਵਾਮ ਚਿੰਤਤ ਹੈ ਕਿ ਭਾਈ ਇਸ ਨੇ ਨਾ ਕਿਸੇ ਦਾ ਮਾੜਾ ਕੀਤਾ, ਨਾ ਕਿਸੇ ਨੂੰ ਬੁਰਾ ਭਲਾ ਬੋਲਿਆ, ਇਹ ਤਾਂ ਗਰੀਬਾਂ ਦਾ ਹਮਦਰਦੀ ਸੀ। ਉਥੋਂ ਦੀਆਂ ਮਾਵਾਂ ਅਤੇ ਭੈਣਾਂ ਅਤੇ ਔਰਤਾਂ ਕਹਿ ਰਹੀਆਂ ਨੇ ਕਿ ਸਾਡਾ ਪੁੱਤਰ ਇਸ ਦੁਨੀਆ ਤੋਂ ਚਲਾ ਗਿਆ।
ਆਖਿਰਕਾਰ ਕਤਲ ਕਿਉਂ ਕੀਤਾ ਗਿਆ? ਕਤਲ ਦੀ ਵਜ੍ਹਾ ਕੀ ਸੀ? ਪੰਜਾਬ ਪੁਲਿਸ ਵੱਲੋਂ ਹਾਲੇ ਵੀ ਇਹ ਗੁੱਥੀ ਨਹੀਂ ਸੁਲਝਾਈ ਗਈ। ਇਹ ਕਲਤ ਇਹ ਕਤਲ ਇੱਕ ਪੋਲੀਟੀਕਲ ਕਤਲ ਹੈ, ਇਹ ਕਤਲ ਇੱਕ ਸਾਜ਼ਿਸ਼ ਦੇ ਅਧੀਨ ਕਤਲ ਹੈ, ਇਹ ਕਤਲ ਕੋਈ ਪੈਸਿਆਂ ਦੇ ਲੈਣ ਦੇਣ ਨੂੰ ਹੈ, ਇਹ ਕਤਲ ਕੋਈ ਨਸ਼ੇ ਦੇ ਲੈਣ ਦੇਣ ਨੂੰ ਹੈ। ਇਸ ਨੂੰ ਲੈ ਕੇ ਕਈ ਤਰ੍ਹਾਂ ਦੀਆਂ ਜਿਹੜੀਆਂ ਖਬਰਾਂ ਨੇ ਵੱਖ-ਵੱਖ ਚੈਨਲਾਂ ਤੇ, ਅਖਬਾਰਾਂ ਤੇ ਆ ਰਹੀਆਂ ਨੇ ਕਿ ਆਖਰਕਾਰ ਸੁਖਵਿੰਦਰ ਸਿੰਘ ਕਲਕੱਤਾ ਦਾ ਕਤਲ ਕਿਉਂ ਕੀਤਾ ਗਿਆ, ਕਿਉਂ ਮੌਤ ਦੇ ਘਾਟ ਉਤਾਰਿਆ ਗਿਆ। ਜਿਹੜੀ ਪੋਲੀਟੀਕਲ ਸੱਚਾਈ ਆ ਰਹੀ ਹੈ, ਲਾਭ ਸਿੰਘ ਉਗੋਕੇ ਦੇ ਨਾਲ, ਉਸ ਦੇ ਸਾਥੀਆਂ ਦੇ ਨਾਲ ਨਾਮ ਜੋੜਿਆ ਜਾ ਰਿਹਾ ਹੈ। ਇੱਕ ਜਿੰਦਰ ਗਿੱਲ ਵੱਲੋਂ ਵੀਡੀਓ ਪਾਈ ਜਾ ਰਹੀ ਹੈ, ਉਹ ਕਹਿੰਦਾ ਹੈ ਕਿ ਮੇਰਾ ਇਸ ਦੇ ਨਾਲ ਪੈਸਿਆਂ ਦਾ ਲੈਣ ਦੇਣ ਸੀ, ਮੈਨੂੰ ਪੈਸੇ ਨਹੀਂ ਦਿੰਦਾ ਸੀ। ਤੇ ਉਹ ਤਾਂ ਜੱਦੀ ਪੁਸ਼ਤੀ, ਉਹਦੀ ਬੈਕਗ੍ਰਾਉਂਡ, ਉਹ ਅਮੀਰ ਹੈ, ਪੈਸਾ ਉਹਦੇ ਕੋਲ ਚੋਖਾ ਹੈ, ਵਾਧੂ ਹੈ, ਪੈਸਿਆਂ ਦੇ ਨਾਲ ਕਿਵੇਂ ਹੋ ਸਕਦਾ ਹੈ? ਇਸ ਕਤਲ ਨੂੰ ਸਿਆਸੀ ਰੰਗ ਦਿੱਤਾ ਜਾ ਰਿਹਾ ਹੈ ਜਾਂ ਇਹ ਕਤਲ ਸਿਆਸੀ ਹੈ? ਇਸ ਨੂੰ ਲੈ ਕੇ ਲਗਾਤਾਰ ਕਨਸੋਆਂ ਚੱਲ ਰਹੀਆਂ ਨੇ ਸੁਖਵਿੰਦਰ ਸਿੰਘ ਕਲਕੱਤਾ ਦੇ ਕਤਲ ਨੂੰ ਲੈ ਕੇ। ਕੱਲ ਜਿਵੇਂ ਹੀ ਕਤਲ ਹੋਇਆ, ਕੱਲ ਜਿਵੇਂ ਹੀ ਗੋਲੀ ਮਾਰੀ ਗਈ, ਸਾਰੇ ਪੰਜਾਬ ਦੇ ਵਿੱਚ ਭਾਜੜਾਂ ਪੈ ਗਈਆਂ, ਤਰਥੱਲੀ ਮਚ ਗਈ ਕਿ ਪੰਜਾਬ ਤੇ ਇੱਕ ਗੁਰੂਆਂ ਪੀਰਾਂ ਦੀ ਧਰਤੀ ਸੀ, ਪੰਜਾਬ ਤੇ ਇੱਕ ਰਿਸ਼ੀਆਂ ਮੁਨੀਆਂ ਦੀ ਧਰਤੀ ਸੀ, ਅੱਜ ਇੱਥੇ ਦਿਨ ਦਿਹਾੜੇ ਕਤਲ ਹੁੰਦੇ ਨੇ, ਦਿਨ ਦਿਹਾੜੇ ਵਾਰਦਾਤਾਂ ਹੁੰਦੀਆਂ ਨੇ। ਸਾਡੇ ਗੁਰੂਆਂ ਪੀਰਾਂ ਪੈਗੰਬਰਾਂ ਨੇ ਸਿਖਾਇਆ ਕੀ ਸੀ? ਸ਼ਾਂਤੀ। ਸ਼ਾਂਤੀ ਦਾ ਪ੍ਰਤੀਕ ਕਿਸੇ ਸਮੇਂ ਸੀ ਪੰਜਾਬ, ਪੰਜਾਬ ਰਾਜ, ਲੇਕਿਨ ਅੱਜ ਜਿਹੜਾ ਹੈ ਉਹ ਗੈਂਗਸਟਰਵਾਦ ਬਣ ਗਿਆ ਹੈ। ਲਗਾਤਾਰ ਇਸ ਤਰ੍ਹਾਂ ਦੀਆਂ ਖਬਰਾਂ ਆ ਰਹੀਆਂ ਨੇ। ਇਨਸਾਫ ਦੀ ਮੰਗ ਕੀਤੀ ਜਾ ਰਹੀ ਹੈ ਸੁਖਵਿੰਦਰ ਸਿੰਘ ਕਲਕੱਤਾ ਦੇ ਪਰਿਵਾਰ ਵੱਲੋਂ, ਉਹਨਾਂ ਦੇ ਸਮਰਥਕਾਂ ਵੱਲੋਂ, ਪਿੰਡ ਦੀਆਂ ਔਰਤਾਂ, ਭੈਣਾਂ, ਬੀਬੀਆਂ ਵੱਲੋਂ। ਕਦੋਂ ਇਨਸਾਫ ਮਿਲੇਗਾ ਜਾਂ ਇਹ ਫਿਰ ਸਾਰਾ ਮਾਮਲਾ ਠੰਡੇ ਬਸਤੇ ਵਿੱਚ ਪਾ ਦਿੱਤਾ ਜਾਵੇਗਾ, ਇਹ ਆਉਣ ਵਾਲੇ ਦਿਨਾਂ ਵਿੱਚ ਪਤਾ ਲੱਗੇਗਾ। ਧੰਨਵਾਦ।